ਮੁਕੇਰੀਆਂ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦੇ ਘਰ ਅੱਗ ਲੱਗ ਗਈ ਹੈ। ਅੱਗ ਲੱਗਣ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਇਸ ਘਰ ਦੇ ਵਿੱਚ ਸ਼ਾਰਟ ਸਰਕਟ ਹੋਇਆ, ਜਿਸ ਕਾਰਨ ਸਾਰੇ ਘਰ ਨੂੰ ਭਿਆਨਕ ਅੱਗ ਲੱਗ ਗਈ। ਦੇਖਦਿਆਂ ਦੇਖਦਿਆਂ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਉਧਰ ਪਰਿਵਾਰ ਹੁਣ ਰੋ ਰੋ ਦੁਹਾਈਆਂ ਪਾ ਰਿਹਾ ਹੈ, ਮਦਦ ਦੀ ਅਪੀਲ ਕਰ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਘਰ ਦੇ ਪਰਿਵਾਰਕ ਮੈਂਬਰਾਂ ਦੱਸਿਆ ਕਿ ਇਸ ਅੱਗ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਇੱਥੋਂ ਤੱਕ ਕਿ ਸਾਰਿਆਂ ਦਾ ਸਾਰਾ ਰਾਸ਼ਨ ਵੀ ਸੜ ਗਿਆ ਹੈ ਤੇ ਹੁਣ ਉਹਨਾਂ ਦੇ ਕੋਲ ਖਾਣ ਲਈ ਕੁਝ ਵੀ ਨਹੀਂ ਬਚਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਪਰ ਜਦ ਤੱਕ ਅੱਗ ਤੇ ਕਾਬੂ ਪਾਇਆ ਗਿਆ ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਹੁਣ ਪਰਿਵਾਰ ਰੋ ਰੋ ਦੁਹਾਈਆਂ ਪਾ ਰਿਹਾ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਮਦਦ ਦੀ ਅਪੀਲ ਕਰ ਰਿਹਾ ਹੈ।
ਪੇਂਟ ਦਾ ਕੰਮ ਕਰਦਾ ਭਾਅ ਜੀ, ਅਤੇ ਮੈਂ ਹਾਲੇ ਕੰਮ ਤੋਂ ਆਉਣ ਡਿਆ ਸੀ, ਉਹਨਾਂ ਤੱਕ ਆ ਕੇ ਦੇਖਿਆ ਮੈਂ ਤਾਂ ਅੱਗੇ ਸਾਰਾ ਪੂਰਾ ਇਹ ਬਲਦਾ ਪਿਆ ਸੀ ਸਾਰਾ। ਫਿਰ ਸਾਰੇ ਜਣੇ ਲੱਗੇ ਹੋਏ ਸੀ ਪਾਣੀ ਦੇ, ਅਤੇ ਮੈਂ ਵੀ ਫਿਰ ਆਇਆ, ਜਦੋਂ ਦੇਖਿਆ ਤਾਂ ਮੈਨੂੰ ਵੀ ਦੇਖ ਕੇ ਹੋਰ ਤਰ੍ਹਾਂ ਹੋ ਗਿਆ। ਅਤੇ ਮੁੜ ਕੇ ਸਾਰੇ ਜਣੇ ਦੇਖਣ, ਮੈਂ ਵੀ ਉੱਧਰ ਨੂੰ ਵੇਖਿਆ, ਫਿਰ ਪਾਣੀ ਊਣੀ ਭਰਿਆ। ਫਾਇਰ ਬ੍ਰਿਗੇਡ ਜਿਹੜੀ ਉਹ ਲੇਟ ਆਈ ਥੋੜ੍ਹੀ, ਠੀਕ ਆ, ਉਹਨਾਂ ਤੱਕ ਸਾਰੀ ਅੱਗ ਬੁਝ ਗਈ ਸੀ। ਅਤੇ ਮੁੜ ਕੇ ਉਹਨਾਂ ਨੇ ਆ ਕੇ ਫਿਰ ਸਿਲੰਡਰ ਕੱਢਿਆ ਉਹਨਾਂ ਨੇ ਬਾਹਰੋਂ। ਸਿਲੰਡਰ ਇੱਕ ਖਾਲੀ ਪਿਆ ਸੀ ਅੰਦਰ, ਬਾਕੀ ਸਾਰਾ ਸਮਾਨ ਜਿੰਨਾ ਵੀ ਹੈਗਾ ਸਾਰਾ ਰਾਖ ਹੋ ਗਿਆ ਹੋਇਆ ਹੈ।
ਅਲਮਾਰੀਆਂ, ਕੂਲਰ, ਕੱਪੜੇ ਵਗੈਰਾ, ਫਰਿੱਜ, LCD, ਬੈੱਡ।
ਕੂਲਰ, ਅਲਮਾਰੀਆਂ, ਜੋ ਵੀ ਕੱਪੜੇ ਕੁੱਪੜੇ, ਸਾਰਾ ਕੁਛ, ਸਾਰਾ ਕੁਛ ਹੀ ਮਿੱਟੀ ਹੈ ਜੀ।
ਖਾਣ ਪੀਣ ਤੋਂ ਲੈ ਕੇ ਸਾਰਾ ਸਮਾਨ ਜਿਹੜਾ ਰਾਖ ਹੋ ਗਿਆ।
ਹਾਂਜੀ, ਸਾਰਾ ਕੁਛ ਹੀ।
ਹਾਂਜੀ, ਖਾਣ ਪੀਣ ਤੋਂ ਲੈ ਕੇ ਪਾਣ ਤੱਕ ਸਾਰਾ ਹੀ ਖਤਮ ਹੋ ਗਿਆ।
ਤੇ ਜਿਹੜੀ ਫਾਇਰ ਬ੍ਰਿਗੇਡ ਕਿਹੜੀ ਜਗ੍ਹਾ ਤੋਂ ਆਈ ਸੀ?
ਇੰਨਾ ਮੁਕੇਰੀਆਂ ਤੋਂ ਹੀ।
ਇਹ ਇੱਥੋਂ ਹੀ ਆਈ ਆ, ਮੁਕੇਰੀਆਂ ਤੋਂ।
ਅੱਛਾ।
ਹਾਂਜੀ।
ਉਹ ਲੇਟ ਹੋ ਗਏ ਸੀ ਥੋੜ੍ਹੇ।
ਉਹ ਲੇਟ ਹੋ ਗਏ, ਉਹਨਾਂ ਤੱਕ ਉਹ ਆਏ ਆ, ਫਿਰ ਉਹਨਾਂ ਨੇ ਸਿਲੰਡਰ ਉਲੰਡਰ ਕੱਢਿਆ ਇੱਕ, ਤਾਂ ਕਰਕੇ ਉਹਨਾਂ ਨੇ ਕੀਤੀ ਆਪਣੀ।
ਅੱਗ ਬੁਝ ਗਈ, ਅਸੀਂ ਆਪੇ ਖੁਦ। ਉਹਨਾਂ ਕੋਲ ਜਿੰਨੀ ਹੈਲਪ ਹੋਈ ਉਹਨਾਂ ਨੇ ਕੀਤੀ ਆਣ ਕੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਮੰਗ ਦੇਖਦੇ ਪਏ ਆ ਸਰ ਜੀ, ਹੁਣ ਸਾਹਮਣੇ ਅੱਖਾਂ ਤੁਹਾਡੇ ਆ, ਅਸੀਂ ਕੀ ਕਹਿ ਸਕਦੇ ਹਾਂ।
ਸਰਕਾਰ ਕੋਲ ਹੁਣ ਇਹੀ ਆ ਕਿ।
ਕੀ ਮੰਗ ਕਰਦੇ ਸਰਕਾਰ? ਤੁਹਾਡਾ ਕੀ ਨਾਂ ਜੀ?
ਸਾਡਾ ਨਾਮ, ਮੇਰਾ ਨਾਮ ਸ਼ਿਵਾਨੀ।
ਸ਼ਿਵਾਨੀ, ਇਹ ਕੀ ਮੰਗ ਕਰਦੇ ਸਰਕਾਰ ਤੋਂ ਵੀ?
ਮੰਗ ਸਰ ਜੀ ਅਸੀਂ ਤਾਂ ਕੁਛ ਵੀ ਨਹੀਂ ਕਹਿ ਸਕਦੇ, ਅਸੀਂ ਤਾਂ ਇੰਨਾ ਹੀ ਕਹਿੰਦੇ ਹਾਂ, ਸਿਰ ਲੁਕਾ ਜੋਗਾ ਹੋ ਜਾਏ ਇੰਨਾ ਬੜਾ ਆ।
ਕੀ ਦੱਸੀਏ ਜੀ, ਕੀ ਕਰਨਾ ਕੀ ਨਹੀਂ ਕਰਨਾ, ਸਭ ਕੁਝ ਤੇ ਹੋ ਗਿਆ ਸੁਆਹ ਸਾਰਾ।
ਉੱਚਾ ਬੋਲੋ, ਉੱਚਾ। ਕੋਈ ਸੰਸਥਾ ਅੱਗੇ ਆਉਣ ਜਿਹੜੀ ਕਿ ਸਾਡੀ ਹੱਥ ਮਦਦ।
ਮਦਦ ਕਰਨ ਸਾਡੀ, ਹਾਂਜੀ।
ਕੀ ਸੜਿਆ ਕੀ ਕੀ ਹੈ ਤੁਹਾਡਾ?
ਸਾਰਾ ਘਰ ਦਾ ਸਮਾਨ ਜੀ।
ਕੁੜੀ ਪੇਕੇ ਘਰ ਆਈ ਸੀ ਤਾਂ ਉਹਨੂੰ ਭੇਜਣਾ ਸੀਗਾ, ਉਹਦੇ ਕੱਪੜੇ ਲੈ ਕੇ ਰੱਖੇ, ਲੋਹੜੀ ਤੇ ਭੇਜਣਾ ਸੀਗਾ, ਕੀ ਕਹਿੰਦੇ?
ਹਾਂਜੀ, ਸਾਰਾ, ਹਾਂਜੀ, ਸਾਰਾ ਸਮਾਨ, ਕੁੜੀ ਦੀਆਂ ਬਾਲੀਆਂ ਵੀ ਵਿਚਾਰੀਆਂ ਬਣਾਈਆਂ, ਉਹ ਵੀ ਅੰਦਰ ਹੀ ਸੜ ਗਈਆਂ ਸਾਰੀਆਂ।
ਸਰਕਾਰ ਤੋਂ ਕੀ ਮੰਗ ਕਰਦੇ ਆ?
ਮਦਦ ਕਰੇ ਸਾਡੀ ਸਰਕਾਰ ਜਿੰਨੀ ਵੀ ਹੋ ਸਕੇ, ਸਮਾਨ ਮਾੜਾ ਮੋਟਾ ਜਿਹੜਾ ਸੜਿਆ।